ਭੰਨ ਤੋੜ ਜਿੰਦੇ ਲਾ ਕੇ ਘਰ ਜੋੜਤਾ, ਸੱਤ ਪੱਤਣਾਂ ਦੇ ਤਾਰੂਆਂ ਉਹ ਰੋੜਤਾ। ਭੰਨ ਤੋੜ ਜਿੰਦੇ ਲਾ ਕੇ ਘਰ ਜੋੜਤਾ, ਸੱਤ ਪੱਤਣਾਂ ਦੇ ਤਾਰੂਆਂ ਉਹ ਰੋੜਤਾ। ਲਿਖਿਆ ਸੀ ਨਾਮ ਦਿਲੇ ਲੋਗੋ ਦੇ ਉੱਤੇ, ਤਾਰ ਦਿੱਤਾ ਸੂਏ ਨੀ ਮੈਂ ਜੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਅੜਿਆ ਸੋ ਚੜਿਆ ਲੈ ਮੂਹਰੇ ਟਿਕਦਾ, ਦੂਰ ਦੂਰ ਤੱਕ ਵਹਿ ਦੁਹਾਈਆਂ ਸਿੱਟਦਾ। ਅੜਿਆ ਸੋ ਝੜਿਆ ਲੈ ਮੂਹਰੇ ਟਿਕਦਾ, ਦੂਰ ਦੂਰ ਤੱਕ ਵਹਿ ਦੁਹਾਈਆਂ ਸਿੱਟਦਾ। ਭਿਖਿਆ ਨਾ ਮੰਗੀ ਕਿਸੇ ਦੇਣ ਕੀ, ਪਾੜ ਤੇ ਵਿਚਾਲੇ ਕਾਪੀ ਗੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਜੰਮਿਆ ਕਿਆ ਹੋਣਾ ਦੇਖ ਗੌਰੇ ਓਏ, ਐਵੇਂ ਨੀ ਚੁਬਾਰਿਆਂ ਤੇ ਬੋਲੇ ਮੋਰ ਲੋਏ। ਜੰਮਿਆ ਕਿਆ ਹੋਣਾ ਦੇਖ ਗੌਰੇ ਓਏ, ਐਵੇਂ ਨੀ ਚੁਬਾਰਿਆਂ ਤੇ ਬੋਲੇ ਮੋਰ ਲੋਏ। ਨੀਵੇਂ ਨਹੀਂਓ ਹੋਣਾ ਜਿਹੜੇ ਪਏ ਜੋਰਿਆ, ਉੱਚੇ ਮੋਹਣ ਪੱਗ ਨਾਲ ਸੱਜਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਹਾਲੇ ਅੱਜ ਕੱਲ੍ਹ ਵਾਲੀ ਸੋਚ ਲਾਂਬੂਆ, ਲਾ ਤੇ ਉਲਾਂਭੇ ਕੁੱਤੇ ਭੌਂਕੇ ਵਾਧੂਆ। ਹਾਲੇ ਅੱਜ ਕੱਲ੍ਹ ਵਾਲੀ ਸੋਚ ਲਾਂਬੂਆ, ਲਾ ਤੇ ਉਲਾਂਭੇ ਕੁੱਤੇ ਭੌਂਕੇ ਵਾਧੂਆ। ਸ਼ਾਨ ਮਾਰ ਲੱਭਿਆ ਇਹ ਜੱਗ ਊਈਏ, ਸੇਬੀ ਵਸਦਾ ਜੂ ਨਾਲ ਉਂਝ ਸਭ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ। ਕੱਢ ਦੇ ਭੁਲੇਖਾ ਨੀ ਮੈਂ ਬਣਿਆ, ਬਣਿਆ ਸਹਾਰੇ ਸਿੱਧਾ ਰੱਬ ਦੇ।